ਯਾਰ ਦਾ ਸੂਟਾਂ ਪਿੱਛੇ ਫਸ ਗਿਆ ਪੇਚਾ, ਖਿੱਚ ਲਓ ਖਿੱਚ ਲਓ, ਦੇਖੋ ਕਿਹੜਾ ਲੈਂਦਾ।
ਆ ਚੱਕੋ, ਆ ਲੋ ਜੀ।
ਆਹ ਦੇਖੋ,
ਆ 500 ਦਾ ਸੂਟ ਆਪਣੇ ਭੈਣਾਂ ਭਰਾਵਾਂ ਨੂੰ 1000 ਦੇ ਚਾਰ ਕਰਤੇ ਆ।
ਆਹ ਦੇਖੋ ਵੱਡਾ ਰਸ਼ ਆ, ਤੁਸੀਂ ਚੈੱਕ ਕਰ ਲਓ ਵੀ ਕਿਵੇਂ ਲੋਕਾਂ ਨੂੰ ਪਸੰਦ ਆ ਰਿਹਾ। 250-250 ਦੇ ਵਿੱਚ ਸੂਟ।
ਪਟਿਆਲਾ ਸਲਵਾਰ ਵਾਲਾ ਸੂਟ ਪ੍ਰਿੰਟਡ, ਚੁੰਨੀ ਨਾਲ ਸ਼ਿਫੋਨ ਦੀ, ਆ ਵੀ 250 ਰੁਪਏ ਕਰਤਾ ਆ। ਆ ਚੱਕੋ,
ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਦੁਕਾਨਦਾਰ ਹੋ, ਰੀਸੇਲਰ ਹੋ, ਛੇਤੀ ਪਹੁੰਚ ਜਾਓ।
ਆ ਲੋ ਜੀ, ਆਲ ਓਵਰ ਸੂਟ ਨਾਲ ਦੁਪੱਟਾ ਪਿਓਰ ਦਾ। ਆ ਚੱਕੋ, ਚੁੰਨੀ ਪਿਓਰ ਦੀ, ਬਾਜ਼ਾਰ 'ਚ 600 700 ਰੁਪਏ ਦਾ ਇੱਕ ਮਿਲ ਰਿਹਾ, ਬਾਬੇ ਰੇਟ ਦੇ ਭਾਜੀ 600 ਦੇ ਦੋ। 15 1500 ਦੇ ਸੂਟ ਭੈਣਾਂ ਭਰਾਵਾਂ ਨੂੰ ਦੁਕਾਨ ਬੰਦ ਕਰ ਰਿਹਾ, 500 ਰੁਪਏ ਦਾ ਕਰਤਾ ਜੀ।
ਸੇਲ ਲੱਗੀ ਆ, ਕਹਿੰਦੇ ਦੁਕਾਨ ਬੰਦ ਹੋਣੀ, ਰੌਲਾ ਜ਼ਿਆਦਾ। ਕਿੱਦਾਂ ਦਾ ਕੱਪੜਾ ਤੇ ਰੇਟ ਕਿੱਦਾਂ ਦੇ ਆ?
ਕੱਪੜਾ ਬਹੁਤ ਵਧੀਆ, ਰੇਟ ਵੀ ਵਧੀਆ ਹੈ।
ਸੂਟ ਵਧੀਆ ਹੈ,
ਕੱਪੜੇ ਦੀ ਕੁਆਲਿਟੀ ਤੇ ਰੇਟ ਕਿੱਦਾਂ?
ਕੁਆਲਿਟੀ ਵਧੀਆ ਹੈ। ਫਸਟ ਟਾਈਮ ਆਏ ਆ, ਪਰ ਸਾਨੂੰ ਸਾਰਾ ਕੁਝ ਜਿੱਦਾਂ ਵੀਡੀਓ ਦੇਖਦੇ ਸੀ, ਉਸ ਅਕੋਰਡਿੰਗ ਸਾਨੂੰ ਬਹੁਤ ਸੋਹਣਾ ਲੱਗਾ।
ਸੂਟ ਓਰੀਜਨਲ ਜਾਮ ਜੈਪੁਰ ਦੀ 1300 ਰੁਪਏ ਦਾ ਸੂਟ ਆ, ਇੱਕ ਨਾ ਇੱਕ ਫ੍ਰੀ, 1000 ਦੇ ਦੋ ਕਰਤੇ ਆ।
ਲਓ,
ਪਟਿਆਲਾ ਸਲਵਾਰ ਸੂਟ ਕੈਮਰਿਕ ਦਾ 750 ਦਾ ਸੂਟ ਇੱਕ ਬਾਜ਼ਾਰ 'ਚ, ਉਹ ਵੀ ਪ੍ਰਿੰਟਡ ਪਟਿਆਲਾ ਸਲਵਾਰ ਪਿਓਰ ਕੈਮਰਿਕ, ਚੁੰਨੀ ਪਿਓਰ ਦੀ, 700 ਰੁਪਏ ਦੇ ਦੋ।
ਹਾਂਜੀ ਹਾਂਜੀ।
ਆਹ ਦੇਖੋ ਪੀਸ, 950 ਰੁਪਏ ਦਾ ਸੂਟ ਆ ਭਾਜੀ, 800 ਦੇ ਦੋ ਕਰਤੇ ਆ। ਆਹ ਚੀਜ਼ ਦੇਖੋ ਬਣੀ ਹੋਈ, ਪਿਓਰ ਕੈਮਰਿਕ ਦਾ ਡਿਜ਼ਾਈਨ।
ਦੇਖੋ ਸਾਰਾ ਪੰਜਾਬ ਘੁੰਮ ਲਿਓ, 400 ਰੁਪਏ ਚ ਸੂਟ ਨਹੀਂ ਮਿਲਣਾ ਇਹ।
ਆਹ ਲੋ ਜੀ, ਆਹ ਲੋ, ਆਹ ਲੋ ਜੀ, ਪਿਓਰ ਕੋਟਾ ਓਰੀਜਨਲ। ਆਹ ਲੋ, 1695 ਦਾ ਸੂਟ 600 ਰੁਪਏ। ਬਾ ਕਮਾਲ ਚੀਜ਼ਾਂ। ਆਹ ਕੱਪੜਾ ਚੈੱਕ ਕਰੋ ਸਲਵਾਰ ਦਾ, ਐਦਾਂ ਹੀ ਜੀ।
ਉਹ ਦੇਖੋ ਸੂਟ ਖੁੱਲਿਆ ਹੀ ਨਹੀਂ, ਰੇਟ ਪੁੱਛਿਆ ਹੀ ਨਹੀਂ, ਪਹਿਲਾਂ ਹੀ ਫੜ ਲਿਆ।
ਆਹ ਲੋ ਜੀ,
ਕਿੰਨੇ ਦਾ ਜੀ ਇਹ?
1400 ਦੇ ਦੋ।
ਲਓ 1400 ਦੇ ਦੋ, ਇੱਕ ਪਾ ਦੂਜਾ ਧੋ। ਦੇਖੋ ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਹਾਡੇ ਲਈ ਸੁਨਹਿਰੀ ਮੌਕਾ, ਆ ਜਾਓ ਹੁਣੇ ਹੀ।
ਸੈਲੀਬ੍ਰਿਟੀ ਚੋਕਲੇਟ ਕੱਪੜਾ ਡਿਜ਼ਾਈਨਰ 8-800 ਰੁਪਏ ਕਰਤਾ, 8-800 ਰੁਪਏ, 8-800। ਆਹ ਦੇਖੋ 25-2500 ਦੇ ਸੂਟ, ਚੀਜ਼ ਦੇਖੋ ਬਣੀ ਹੋਈ। ਆਹ ਦੇਖੋ ਦੁਪੱਟੇ ਨਾਲ ਡਿਜ਼ਾਈਨਰ। ਹੁਣ ਮੇਰੇ ਭੈਣ ਭਰਾਵਾਂ ਨੂੰ ਦੁਕਾਨ ਬੰਦ ਕਰ ਰਿਹਾ, 1000 ਰੁਪਏ ਦਾ ਸੂਟ ਆਹ ਪਿਆ ਜੀ। ਇਹ ਭਾਜੀ ਪਿਓਰ ਖਾਦੀ ਦੇ ਓਰੀਜਨਲ ਗਰਲਿਸ਼ ਪੀਸ। ਆਹ ਦੇਖੋ ਚੀਜ਼ਾਂ, ਆਹ ਦੇਖੋ ਦੁਪੱਟੇ, 36-3600 ਦਾ ਸੂਟ 1300 ਰੁਪਏ ਕਰਤੇ ਆ।
ਚਲੋ ਜੀ, ਬਾਬੇ ਦੀ ਹੱਟੀ ਦੇ ਸਵੇਰੇ ਸਵੇਰੇ ਮੇਲੇ ਲੱਗ ਗਏ, ਲੋਕ ਦੂਰੋਂ ਦੂਰੋਂ ਆ ਰਹੇ, ਤੁਸੀਂ ਚੈੱਕ ਕਰ ਲਓ, ਵੱਡੇ ਵੱਡੇ ਝੋਲੇ ਭਰ ਭਰ ਕੇ ਲੈ ਕੇ ਜਾ ਰਹੇ ਆ। ਲੋਕਾਂ ਦਾ ਬਹੁਤ ਵੱਡਾ ਇਕੱਠ, ਚਾਹੇ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਐਤਵਾਰ, ਹਰ ਰੋਜ਼ ਇਕੱਠ ਰਹਿੰਦਾ। ਅੱਜ ਦਿਨ ਮੰਗਲਵਾਰ ਆ, ਇੱਧਰ ਵੀ ਕੈਮਰਾ ਮਾਰ ਕੇ ਦਿਖਾ ਦਿਓ, ਸਾਰੇ ਪਾਸਿਓਂ ਦੂਰੋਂ ਦੂਰੋਂ ਲੋਕ ਆ ਕੇ ਫਾਇਦਾ ਲੈ ਰਹੇ ਆ। ਤੇ ਕਹਿੰਦੇ 15 ਮਈ ਨੂੰ ਬਾਬੇ ਦੀ ਹੱਟੀ ਬੰਦ ਹੋ ਜਾਣੀ ਆ।
ਆਹ 500 ਦਾ ਸੂਟ ਆਪਣੇ ਭੈਣਾਂ ਭਰਾਵਾਂ ਨੂੰ 1000 ਦੇ ਚਾਰ ਕਰਤੇ ਆ,
250 ਰੁਪਏ ਦਾ ਸੂਟ ਰਹਿ ਗਿਆ ਜੀ ਇਹ।
ਬਿਲਕੁਲ 1000% 250 ਦਾ ਸੂਟ।
ਆ ਦੇਖੋ 5-500 ਵਾਲਾ ਸੂਟ 500 ਦੇ ਦੋ ਕਰਤੇ, 1000 ਦੇ ਚਾਰ ਕਰਤੇ ਆ, 250 ਦਾ ਸੂਟ ਦੁਪੱਟੇ ਦੇ ਨਾਲ। ਆਹ ਦੇਖੋ ਵੱਡਾ ਰਸ਼ ਆ, ਤੁਸੀਂ ਚੈੱਕ ਕਰ ਲਓ ਵੀ ਕਿਵੇਂ ਲੋਕਾਂ ਨੂੰ ਪਸੰਦ ਆ ਰਿਹਾ। 250-250 ਦੇ ਵਿੱਚ ਸੂਟ 5-500 ਵਾਲੇ ਕਰਤੇ ਆ, 1000 ਦੇ ਚਾਰ ਕਰਤੇ ਆ।
ਆ ਲੋ ਜੀ, ਲੈ ਜਾਓ, ਲੈ ਜਾਓ।
ਆਹ ਦੇਖੋ
ਲੈ ਜਾਓ ਕੱਪੜਾ, ਲੈ ਜਾਓ, ਸਸਤਾ ਲੈ ਜਾਓ।
ਓਮ ਸ਼ਾਹ ਫੈਬ ਵੱਡਾ ਬ੍ਰਾਂਡ ਆ, ਉਹ ਤੁਹਾਨੂੰ ਦੇ ਰਹੇ ਆ।
ਪਟਿਆਲਾ ਸਲਵਾਰ ਵਾਲਾ ਸੂਟ ਪ੍ਰਿੰਟਡ, ਚੁੰਨੀ ਨਾਲ ਸ਼ਿਫੋਨ ਦੀ, ਆ ਵੀ 250 ਰੁਪਏ ਕਰਤਾ ਆ। ਆਹ ਦੇਖੋ ਪ੍ਰਿੰਟਡ ਸਲਵਾਰ ਸੂਟ ਦੁਪੱਟਾ 250 ਰੁਪਏ ਲੈ ਜਾਓ। ਆਹ ਚੱਕੋ।
ਦੇਖੋ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਦੁਕਾਨਦਾਰ ਹੋ, ਰੀਸੇਲਰ ਹੋ, ਛੇਤੀ ਪਹੁੰਚ ਜਾਓ। 50,000 ਦਾ ਕੱਪੜਾ 10,000 ਚ, ਕਿਉਂਕਿ ਸਟਾਕ ਕਲੀਅਰ।
ਮੈਂ ਕਿਹਾ ਭਾਜੀ 10,000 ਰੁਪਏ ਦੇ ਵਿੱਚ ਵੀ ਲੱਖਾਂ ਦਾ ਫਾਇਦਾ। ਆ ਲਓ ਜੀ, ਆਲ ਓਵਰ ਸੂਟ ਨਾਲ ਦੁਪੱਟਾ ਪਿਓਰ ਦਾ। ਆ ਚੱਕੋ ਚੁੰਨੀ ਪਿਓਰ ਦੀ, ਬਾਜ਼ਾਰ 'ਚ 600 700 ਰੁਪਏ ਦਾ ਇੱਕ ਮਿਲ ਰਿਹਾ, ਬਾਬੇ ਰੇਟ ਦੇ ਭਾਜੀ 600 ਦੇ ਦੋ।
ਆ ਦੇਖੋ ਜੀ, 8-800 ਵਾਲੇ ਸੂਟ ਵੀ 600 ਦੇ ਦੋ। ਤੁਸੀਂ ਇਹ ਚੈੱਕ ਕਰ ਲਓ, ਫੁੱਲਾਂ ਵਾਲਾ ਸੂਟ ਪਸੰਦ ਵੀ ਬਹੁਤ ਆ ਰਿਹਾ, ਸਾਰੇ ਹੀ ਲੈ ਰਹੇ ਆ 3-300 ਦੇ ਵਿੱਚ।
ਆ ਲਓ ਜੀ 600 ਦੇ ਦੋ, 600 ਰੁਪਏ ਦੇ ਦੋ।
ਚੱਕੋ ਜੀ 3-300 ਚ, ਚੱਕੋ 3-300 ਚ।
ਆ ਲਓ,
ਆ ਲਓ, ਜਿੰਨਾ ਮਰਜ਼ੀ ਲੈ ਜਾਓ। ਆ ਲਓ ਜੀ, 600 ਦੇ ਦੋ, ਚੱਕੋ 3-300।
ਆ ਲਓ ਵੱਡਾ ਧਮਾਕਾ। 15-1500 ਦੇ ਸੂਟ, ਭੈਣਾਂ ਭਰਾਵਾਂ ਨੂੰ ਦੁਕਾਨ ਬੰਦ ਕਰ ਰਿਹਾ, 500 ਰੁਪਏ ਦਾ ਕਰਤਾ ਜੀ। ਆ ਲਓ ਜੀ,
ਆ ਦੇਖੋ, ਬਾਜ਼ਾਰ 'ਚ ਕੋਈ 1500 ਦਾ, ਕੋਈ 2000 ਦਾ, ਸੂਟਾਂ ਪਿੱਛੇ ਫਸ ਗਿਆ ਪੇਚਾ।
ਆ ਚੱਕੋ, ਆ ਲਓ ਜੀ
ਖਿੱਚ ਲਓ, ਖਿੱਚ ਲਓ, ਦੇਖੋ ਕਿਹੜਾ ਲੈਂਦਾ। ਆ ਦੇਖੋ, ਆ ਲਓ, ਜਿਹੜਾ ਲੈ ਕੇ ਲੈ ਗਿਆ। ਜਿੰਨੇ ਮਰਜ਼ੀ ਲੈ ਜਾਓ, ਜਿੰਨੇ ਮਰਜ਼ੀ, 5-500 ਉਹ ਲੈ ਜਾਓ, 500, 5-500, 5-500, 5-500।
500 ਰੁਪਏ ਚ। ਆ ਦੇਖੋ 500 ਰੁਪਏ, ਆ ਦੇਖੋ 500, 5-500। ਆ ਲਓ ਜੀ 500 ਰੁਪਏ ਦਾ ਸੂਟ।
ਆ ਵੀ ਦੇਖੋ, ਰੰਗ ਇਹਦੇ ਵਿੱਚ ਕਾਫੀ ਆ।
ਭੈਣ ਜੀ ਬਹਿ ਜਾਓ।
5-500 ਚ ਫੁੱਟ ਵਾਲੇ ਸੂਟ ਦੇ ਰਹੇ ਆ। ਸੋ ਲਓ ਜੀ, ਇੱਥੇ ਕਸਟਮਰ ਆਏ ਹੋਏ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ।
ਆ ਕਹਿ ਦੀ
ਸੇਲ ਲੱਗੀ ਆ, ਕਹਿੰਦੇ ਦੁਕਾਨ ਬੰਦ ਹੋਣੀ, ਰੌਲਾ ਜ਼ਿਆਦਾ। ਕਿੱਦਾਂ ਦਾ ਕੱਪੜਾ ਤੇ ਰੇਟ ਕਿੱਦਾਂ ਦੇ ਆ?
ਕੱਪੜਾ ਬਹੁਤ ਵਧੀਆ, ਰੇਟ ਵੀ ਵਧੀਆ ਹੈ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਤੱਲਣ ਤੋਂ ਆਏ।
ਅੱਛਾ, ਹੋਰ ਬਾਜ਼ਾਰਾਂ 'ਚ ਵੀ ਤੁਸੀਂ ਜਾਂਦੇ ਹੋ ਤਾਂ ਬਾਬੇ ਦੀ ਹੱਟੀ ਤੇ ਕੀ ਫਾਇਦਾ?
ਇੱਥੇ ਸੂਟ ਸਸਤੇ ਆ ਬਾਜ਼ਾਰ ਨਾਲੋਂ।
ਫਰਕ ਹੈਗਾ ਜੀ?
ਹਾਂਜੀ।
ਤੁਹਾਨੂੰ ਕਿੱਦਾਂ ਲੱਗਾ? ਤੁਸੀਂ ਕਿੱਥੋਂ ਆਏ ਹੋ?
ਲਾਂਬੜੇ ਤੋਂ।
ਕਿੱਦਾਂ ਲੱਗਾ ਫਰਕ ਇੱਥੇ ਸੂਟਾਂ ਦਾ?
ਸੂਟ ਵਧੀਆ ਹੈ।
ਕੱਪੜੇ ਦੀ ਕੁਆਲਿਟੀ ਤੇ ਰੇਟ ਕਿੱਦਾਂ?
ਕੁਆਲਿਟੀ ਵਧੀਆ ਹੈ।
ਆਉਣ ਦਾ ਫਾਇਦਾ ਹੋਇਆ? ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਸੁਲਤਾਨਪੁਰ ਲੋਧੀ ਤੋਂ ਆਏ ਹਾਂ।
ਹਾਂਜੀ,
ਫਸਟ ਟਾਈਮ ਆਏ ਆ, ਪਰ ਸਾਨੂੰ ਸਾਰਾ ਕੁਝ ਜਿੱਦਾਂ ਵੀਡੀਓ ਦੇਖਦੇ ਸੀ, ਉਸ ਅਕੋਰਡਿੰਗ ਸਾਨੂੰ ਬਹੁਤ ਸੋਹਣਾ ਲੱਗਾ, ਵਧੀਆ।
ਜਿਵੇਂ ਕਹਿੰਦੇ 15-1500 ਵਾਲੇ 500 ਚ, 1000 ਇਹ ਦੇ ਰਹੇ ਆ ਜੀ।
ਵੀਡੀਓ 'ਚ ਦੱਸਦੇ ਆ, ਉਹ ਸੇਮ ਹੀ।
ਤੁਹਾਨੂੰ ਕਿੱਦਾਂ ਲੱਗਾ ਜੀ?
ਹਾਂਜੀ, ਵਧੀਆ ਰੇਟ ਆ ਇਹਨਾਂ ਦੇ।
ਕਿੱਥੋਂ ਆਏ ਤੁਸੀਂ?
ਟਾਂਡੇ ਤੋਂ।
ਅੱਛਾ, ਕੱਪੜਾ ਪਸੰਦ ਆ ਰਿਹਾ ਵਧੀਆ?
ਤੀਜੀ ਵਾਰੀ ਆ ਗਏ।
ਅੱਛਾ, ਰੇਟ ਕਿੱਦਾਂ ਜੀ?
ਠੀਕ ਆ, ਜੈਨੂਅਲ ਆ, ਵਧੀਆ ਆ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਖਾਨ ਖਾਨਾ ਤੋਂ।
ਤੁਹਾਨੂੰ ਕਿੱਦਾਂ ਲੱਗਾ ਕੱਪੜੇ ਦੀ ਕੁਆਲਿਟੀ ਤੇ ਰੇਟ ਕਿੱਦਾਂ?
ਵਧੀਆ, ਬਹੁਤ ਵਧੀਆ।
ਜਿਹੜੇ ਲੋਕ ਵੀਡੀਓ ਦੇਖਦੇ ਆ, ਜੇ ਆਉਣਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਉਣਾ ਚਾਹੀਦਾ ਹੈ, ਸੂਟ ਬਹੁਤ ਵਧੀਆ ਆ। ਅਸੀਂ ਲੈ ਸ਼ਾਪਿੰਗ ਲੈ ਲਈ ਕਰ ਲਈ ਆ, ਦੁਬਾਰਾ ਫੇਰ ਦੇਖਣ।
ਤੁਸੀਂ ਬੜੀ ਬਰੀਕੀ ਨਾਲ ਲੱਭ ਰਹੇ ਸੀ ਵੀ ਆਹ ਵੀ ਦੇ ਦਿਓ, ਆਹ ਵੀ ਦੇ ਦਿਓ, ਆਹ ਵੀ ਦੇ ਦਿਓ। ਹੋਰ ਦੁਕਾਨਾਂ ਤੇ ਵੀ ਜਾਂਦੇ ਹੋ, ਬਾਬੇ ਦੀ ਹੱਟੀ ਕਿੱਦਾਂ ਕੁਆਲਿਟੀ ਵੈਰਾਈਟੀ ਲੱਗੀ?
ਬਹੁਤ ਵਧੀਆ ਆ।
ਤੁਸੀਂ ਆਂਟੀ ਕਿੱਥੋਂ ਆਏ ਹੋ?
ਅਸੀਂ ਚੱਕ ਪਿੰਡਲ ਤੋਂ ਆਏ ਹਾਂ।
ਕਿੱਦਾਂ ਦਾ ਕੱਪੜਾ ਲੱਗਾ? ਰੇਟ ਜੋ ਵੀਡੀਓ 'ਚ ਕਹਿੰਦੇ ਉਹ ਦਿੰਦੇ ਹੈਗੇ ਕਿ ਮੂਰਖ ਵਾਲੀ ਗੱਲ ਤੇ ਨਹੀਂ ਕੋਈ?
ਨਹੀਂ, ਦਿੰਦੇ ਆ ਸਾਰਾ।
ਸਾਰਾ ਕੁਝ ਪਸੰਦ ਆ?
ਓਰੀਜਨਲ ਜਾਮ ਜੈਪੁਰ ਦੀ 1300 ਰੁਪਏ ਦਾ ਸੂਟ ਆ, ਇੱਕ ਨਾ ਇੱਕ ਫ੍ਰੀ, 1000 ਦੇ ਦੋ ਕਰਤੇ ਆ।
ਲਓ, 1300 ਵਾਲਾ ਸੂਟ 500 ਦਾ।
ਆ ਭਾਜੀ ਪੈਕ ਮੁੱਠੇ ਆ, ਪੈਕ ਆ ਤੁਹਾਡੇ ਅੱਗੇ ਨਵੀਆਂ ਚੀਜ਼ਾਂ ਖੋਲਦਾ ਪਿਆ, ਪਰ ਦੁਕਾਨ ਬੰਦ ਕਰ ਰਿਹਾ।
ਆ ਦੇਖੋ ਜੀ, 13-1300 ਵਾਲੇ ਸੂਟ 5-500 ਚ ਕਰਤੇ ਆ।
ਲੈ ਜਾਓ, ਲੈ ਜਾਓ। ਆ ਲੋ ਚੱਕੋ, 500 ਰੁਪਏ ਦਾ ਸੂਟ ਕਰਤਾ 1300 ਵਾਲਾ, ਚੱਕੋ ਜੀ।
ਆ ਲਓ, ਜਿੰਨਾ ਮਰਜ਼ੀ ਰੰਗ ਲੈ ਜਾਓ।
ਆ ਲੋ ਜੀ, ਪਟਿਆਲਾ ਸਲਵਾਰ ਸੂਟ ਕੈਮਰਿਕ ਦਾ 750 ਦਾ ਸੂਟ ਇੱਕ ਬਾਜ਼ਾਰ 'ਚ, ਉਹ ਵੀ ਪ੍ਰਿੰਟਡ ਪਟਿਆਲਾ ਸਲਵਾਰ ਪਿਓਰ ਕੈਮਰਿਕ, ਚੁੰਨੀ ਪਿਓਰ ਦੀ, 700 ਰੁਪਏ ਦੇ ਦੋ,
ਹਾਂਜੀ ਹਾਂਜੀ। ਦੇਖੋ, 350 ਰੁਪਏ ਦਾ ਸੂਟ ਰਹਿ ਗਿਆ ਜਿਹੜਾ ਬਾਜ਼ਾਰ 'ਚ 800 ਰੁਪਏ ਦਾ, 700 ਦੇ ਦੋ।
700 ਰੁਪਏ ਦੇ ਦੋ ਲੈ ਜਾਓ ਜੀ। ਆਹ ਦੇਖੋ ਪੀਸ, 950 ਰੁਪਏ ਦਾ ਸੂਟ ਆ ਭਾਜੀ, 800 ਦੇ ਦੋ ਕਰਤੇ ਆ। ਆਹ ਚੀਜ਼ ਦੇਖੋ ਬਣੀ ਹੋਈ, ਪਿਓਰ ਕੈਮਰਿਕ ਦਾ ਡਿਜ਼ਾਈਨ।
ਦੇਖੋ, ਸਾਰਾ ਪੰਜਾਬ ਘੁੰਮ ਲਿਓ, 400 ਰੁਪਏ 'ਚ ਸੂਟ ਨਹੀਂ ਮਿਲਣਾ ਇਹ।
ਆਹ ਲੋ ਜੀ, ਆਹ ਲੋ ਭਾਜੀ। ਸਭ ਤੋਂ ਵੱਡਾ ਫਾਇਦਾ, ਤੁਸੀਂ ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਤੁਸੀਂ ਕੱਪੜਾ ਲੈਣਾ ਵੇਚਣ ਲਈ, 50,000 ਦਾ ਬਾਜ਼ਾਰ, 10,000 ਦਾ ਬਾਬੇ ਦੀ ਹੱਟੀ ਤੇ। ਆਹ ਸੂਟ ਬਾਜ਼ਾਰ 'ਚ 1500 ਦਾ ਵਿਕਦਾ, 900 ਰੁਪਇਆ ਹੋਲਸੇਲ ਰੇਟ ਹੈ, 800 ਦੇ ਦੋ ਦੇ ਰਿਹਾ। ਆਹ ਚੈਲੰਜ ਹੈ।
ਦੇਖੋ, 50,000 ਦਾ ਕੱਪੜਾ 10,000 ਚ ਮਿਲਣਾ, 1 ਲੱਖ ਦਾ ਕੱਪੜਾ 20,000 ਚ ਮਿਲਣਾ। ਐਦਾਂ ਦੇ ਫਾਇਦੇ ਤੁਹਾਡੇ ਕਰ ਦੇਣੇ ਵੱਡੇ ਬ੍ਰਾਂਡਾਂ ਦੇ ਸੂਟ ਆ।
ਆਹ ਲੋ ਜੀ, super duper hit article, pure linen ਦਾ ਸੂਟ ਆ ਭਾਜੀ, ਹੱਥ ਲਾ ਕੇ ਚੈੱਕ ਕਰ ਲਓ ਤਸੱਲੀ ਨਾਲ। ਆਹ ਲੋ ਚੁੰਨੀ ਨਾਲ, ਇਹ 150 ਰੁਪਏ ਮੀਟਰ ਆ। ਹੁਣ ਮੇਰੀਆਂ ਭੈਣਾਂ ਨੂੰ 650 ਦੇ ਦੋ। ਆਹ ਲੋ,
ਦੇਖੋ, ਰੰਗ ਵੀ ਬਹੁਤ ਸੋਹਣੇ ਸੋਹਣੇ ਆ। 650 ਦੇ ਦੋ ਸੂਟ, ਰੰਗ ਸੋਹਣੇ ਆ। 325 ਰੁਪਏ ਦਾ ਸੂਟ ਰਹਿ ਗਿਆ।
ਆਹ ਲੋ ਜੀ, ਪਿਓਰ ਕੋਟਾ ਓਰੀਜਨਲ। ਆਹ ਲੋ 1695 ਦਾ ਸੂਟ 600 ਰੁਪਏ। ਆਹ ਲੋ ਜੀ, 600 ਰੁਪਏ। ਆਹ ਦੇਖੋ, 600 ਰੁਪਏ ਸੂਟ ਲੋ ਜੀ। ਆਹ ਲੋ ਜੀ, 600 ਰੁਪਏ। ਭੈਣ ਜੀ ਚੱਕ ਲੋ ਕੱਪੜਾ, ਦੁਬਾਰਾ ਮਿਲਣਾ ਹੀ ਨਹੀਂ ਇਸ ਰੇਟ ਤੇ। ਆਹ ਲੋ ਜੀ, ਆਹ ਦੇਖੋ 600 ਰੁਪਏ ਜੀ। ਆਹ ਦੇਖੋ ਪੀਸ 600 ਰੁਪਏ ਜੀ। ਬਾ ਕਮਾਲ ਚੀਜ਼ਾਂ। ਆਹ ਕੱਪੜਾ ਚੈੱਕ ਕਰੋ ਸਲਵਾਰ ਦਾ, ਐਦਾਂ ਹੀ ਜੀ।
ਉਹ ਦੇਖੋ, ਸੂਟ ਖੁੱਲਿਆ ਹੀ ਨਹੀਂ, ਰੇਟ ਪੁੱਛਿਆ ਹੀ ਨਹੀਂ, ਪਹਿਲਾਂ ਹੀ ਫੜ ਲਿਆ।
ਆਹ ਲੋ ਜੀ,
ਕਿੰਨੇ ਦਾ ਜੀ ਇਹ?
1400 ਦੇ ਦੋ।
ਲਓ, 1400 ਦੇ ਦੋ, ਇੱਕ ਪਾ ਦੂਜਾ ਧੋ, 700 ਰੁਪਏ ਦਾ ਸੂਟ।
ਰੰਗ ਦੇਖੋ ਜੀ ਇੱਕ ਤੋਂ ਇੱਕ।
ਰੰਗ ਹੀ ਬਹੁਤ ਸੋਹਣੇ ਆ, ਇਹਦਾ ਛੱਡਣ ਵਾਲਾ ਹੀ ਹੈ ਨਹੀਂ।
ਆਹ ਦੇਖੋ ਜੀ, ਆਹ ਲੋ ਜੀ, ਜਿੰਨੇ ਮਰਜ਼ੀ ਪੀਸ ਲਓ। 1800 2000 ਦੇ ਸੂਟ ਆਹ ਚੱਕੋ, 1400 ਦੇ ਦੋ।
ਆ ਤੁਸੀਂ ਚੈੱਕ ਕਰ ਲਓ, 700-700 ਰੁਪਏ ਦੇ ਵਿੱਚ ਦੁਪੱਟੇ ਨਾਲ, ਰੰਗ ਦੇਖੋ ਕਿੰਨੇ ਸੋਹਣੇ ਆ।
ਆਹ ਦੇਖੋ 1400 ਦੇ ਦੋ, ਇੱਕ ਤੋਂ ਇੱਕ ਡਿਜ਼ਾਈਨ, 1400 ਦੇ ਦੋ।
ਜਿੰਨਾ ਮਰਜ਼ੀ ਕੱਪੜਾ। ਆ ਦੇਖੋ, 1400 ਵਾਲੇ ਸੂਟ 1400 ਦੇ ਦੋ। ਸਾਰੇ ਲੈਣੇ ਜੀ? ਲਓ, ਕਹਿੰਦੇ ਸਾਰੇ ਹੀ ਦੇ ਦਿਓ। ਲੈ ਲੈ ਜੀ ਸਾਰੇ ਹੀ।
Super duper hit printed Patiala salwar 1400 ਦੇ ਦੋ।
ਆਹ ਦੇਖੋ, 700 ਰੁਪਏ ਦਾ ਸੂਟ ਰਹਿ ਗਿਆ। ਸੂਟ ਬਾਅਦ ਚ ਆਉਂਦਾ, ਪਹਿਲਾਂ ਹੀ ਵਿਕ ਜਾਂਦਾ।
ਆਹ ਲਓ ਜੀ, 1400 ਦੇ ਦੋ ਪੀਸ ਦੇਖੋ, ਸਲਵਾਰ ਵਰਕ ਦੇ ਨਾਲ 1400 ਦੇ ਦੋ।
ਹਾਂ ਹਾਂਜੀ।
ਹਾਈ ਕਲਾਸ ਕੁਆਲਿਟੀ 1400 ਦੇ ਦੋ। ਆਹ ਲਓ 1200 ਰੁਪਏ ਦੇ ਦੋ ਸੂਟ ਜੀ, ਪਿਓਰ ਮਸਲੀਨ ਦੇ। ਆਹ ਲਓ ਜੀ, 1400 ਦੇ ਦੋ। ਆ ਦੇਖੋ ਬਲੈਕ ਕਲਰ ਸਪੈਸ਼ਲ ਆਰਟੀਕਲ, 1400 ਦੇ ਦੋ ਸੂਟ ਜੀ। ਦੇਖੋ ਡਿਜ਼ਾਈਨਰ
ਦੇਖੋ ਜੀ, ਸਾਰਾ ਪੰਜਾਬ ਘੁੰਮ ਲਿਓ, 700 ਦੇ ਵਿੱਚ ਇਦਾਂ ਦਾ ਸੂਟ ਨਹੀਂ ਮਿਲਣਾ, ਪਰ ਇੱਥੇ ਤੁਸੀਂ ਦੇਖੋ 700-700 ਦੇ ਵਿੱਚ ਦੇਈ ਜਾਂਦੇ ਆ ਮਾਡਰਨ ਵਾਲੇ ਸੂਟ। ਦੇਖੋ, ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਹਾਡੇ ਲਈ ਸੁਨਹਿਰੀ ਮੌਕਾ, ਆ ਜਾਓ ਹੁਣੇ ਹੀ।
ਸੈਲੀਬ੍ਰਿਟੀ ਚੋਕਲੇਟ ਕੱਪੜਾ ਡਿਜ਼ਾਈਨਰ 8-800 ਰੁਪਏ ਕਰਤਾ, 8-800 ਰੁਪਏ, 8-800 ਰੁਪਏ। ਆਹ ਦੇਖੋ ਵਾਈਟ ਕਲਰ ਦੇ ਸੂਟ ਭਾਜੀ, ਚੀਜ਼ ਦੇਖੋ ਬਣੀ ਹੋਈ। ਆਹ ਦੇਖੋ Original piece. ਆਹ ਦੇਖੋ ਸੂਟ, ਆਹ ਲਓ ਦੁਪੱਟੇ 700 ਰੁਪਏ। ਆਹ ਦੇਖੋ 25 2500 ਦੇ ਸੂਟ, ਚੀਜ਼ ਦੇਖੋ ਬਣੀ ਹੋਈ। ਆਹ ਦੇਖੋ ਦੁਪੱਟੇ ਨਾਲ ਡਿਜ਼ਾਈਨਰ। ਹੁਣ ਮੇਰੇ ਭੈਣ ਭਰਾਵਾਂ ਨੂੰ ਦੁਕਾਨ ਬੰਦ ਕਰ ਰਿਹਾ, 1000 ਰੁਪਏ ਦਾ ਸੂਟ ਆਹ ਪਿਆ ਜੀ।
ਲਓ ਜੀ, 2500 ਦਾ ਬਾਜ਼ਾਰ ਦਾ ਰੇਟ, ਇਹ ਵੀ 1000 ਰੁਪਏ ਚ ਕਰਤਾ।
ਰਾਮਡੈਕਸ, ਰਾਮਡੈਕਸ ਦਾ ਸੂਟ 1000 ਰੁਪਏ ਕਰਤਾ।
ਵੱਡਾ ਬ੍ਰਾਂਡ ਰਾਮਟੈਕਸ, 2500 ਵਾਲਾ ਸੂਟ 1000 ਚ।
ਆਹ ਲੋ ਚੱਕੋ 1000 ਰੁਪਏ। ਆਹ ਦੇਖੋ ਚੀਜ਼ਾਂ, ਰਾਮਡੈਕਸ ਦੇ ਓਰੀਜਨਲ ਪੀਸ ਦੇਖੋ।
ਹਾਂਜੀ,
ਆਹ ਦੇਖੋ ਜੀ ਕੱਪੜਾ,
ਦੇਖੋ ਬਾਜ਼ਾਰ 'ਚ 25 2500, ਬਾਬੇ ਦੀ ਹੱਟੀ ਤੇ 1000 1000 ਰੁਪਇਆ ਕਰਤਾ।
ਆਹ ਦੇਖੋ ਪੀਸ ਬਣਿਆ ਹੋਇਆ ਰਾਮਡੈਕਸ ਦਾ। ਆਹ ਦੇਖੋ ਡਿਜ਼ਾਈਨਰ ਚੀਜ਼ਾਂ, 1000 ਰੁਪਏ ਸੂਟ ਕਰਤਾ ਜੀ। ਆਹ ਲੋ ਡਿਜ਼ਾਈਨ ਚ ਜਿੰਨੇ ਮਰਜ਼ੀ ਲੋ, ਚੱਕੋ 1000 ਰੁਪਏ। ਰਾਮਡੈਕਸ ਦਾ ਓਰੀਜਨਲ ਪੀਸ ਆ, ਕੱਪੜਾ ਦੇਖੋ, ਆਹ ਚੀਜ਼ਾਂ ਦੇਖੋ, ਬੁਟੀਕਾਂ ਵਾਲੇ ਪੀਸ 22 2200, 25 2500 ਵਾਲੇ designer ਪੀਸ। ਆਹ ਦੁਪੱਟਿਆਂ ਨਾਲ 1000 ਰੁਪਏ ਕਰਤੇ ਜੀ, ਲੈ ਜਾਓ 1000 ਰੁਪਏ। ਸੁਪਰ ਡੂਪਰ ਹਿੱਟ ਆਰਟੀਕਲ। ਆਹ ਲੋ ਜੀ, ਆਹ ਚੀਜ਼ ਦੇਖੋ ਜੀ, ਪਿਓਰ ਜਾਮ ਦਾ ਸੂਟ। ਆਹ ਦੇਖੋ ਜੀ,
ਆਹ ਦੇਖੋ ਸੂਟ ਇੱਕ ਲੈਣ ਵਾਲੇ ਪੰਜ ਆ। ਇਹ ਦੇਖੋ ਜਿਹਨੇ ਲੈ ਲਿਆ ਜੀ ਲੈ ਲਿਆ।
ਆਹ ਲੋ ਜੀ, 1000 ਰੁਪਏ ਦਾ ਲੈ ਜਾਓ ਜੀ।
ਆਹ ਲਓ ਜੀ, ਆ ਵੀ 1000 1000 ਰੁਪਏ ਦੇ ਵਿੱਚ, ਰੰਗ ਵੀ ਬਹੁਤ ਸੋਹਣੇ ਆ। ਆਹ ਲਓ ਜੀ, ਚੱਕੋ 1000 ਚ, 1000 1000 ਚ ਪਲਾਜੋ ਸੂਟ।
ਆਹ ਦੇ ਪੀਸ ਦੇਖੋ ਤੁਸੀਂ, 22 2200, 25 2500 ਵਾਲੇ 1000 ਰੁਪਏ ਕਰਤੇ ਭਾਜੀ।
ਹਾਂਜੀ।
ਆਹ ਲੋ ਜੀ, ਰੰਗ ਲੋ, ਡਿਜ਼ਾਈਨ ਲੋ, ਆਹ ਪਏ ਜੀ। ਬਲੈਕ ਐਂਡ ਵਾਈਟ ਸੂਟ 700 ਰੁਪਏ ਕਰਤਾ ਜੀ। ਆਹ ਚੱਕੋ ਜੀ 1000 ਰੁਪਏ ਰਾਮਟੈਕਸ, ਚੱਕੋ ਜੀ 1000 ਰੁਪਏ। ਦੁਕਾਨ ਬੰਦ ਕਰ ਰਿਹਾ। ਦੇਖੋ ਲਾਟਰੀ, ਆਹ ਦੇਖੋ ਪੀਸ, ਕੰਮ ਦੇਖੋ, ਕਢਾਈ ਦੇਖੋ, ਫਿਨਿਸ਼ ਦੇਖੋ, ਪ੍ਰਿੰਟਿੰਗ ਦੇਖੋ, ਆਹ ਦੁਪੱਟਾ ਦੇਖੋ ਨਾਲ।
ਹਾਂਜੀ।
ਆਹ ਲੋ ਜੀ 1000 ਰੁਪਏ ਦਾ ਸੂਟ। ਬਾਕੀ ਭੈਣਾਂ ਭਰਾਵਾਂ ਨੂੰ ਦੱਸ ਦਈਏ, ਜਲਦੀ ਕਰ ਲਓ, ਲਿਮਟਿਡ ਟਾਈਮ ਹੈ, ਦੁਕਾਨ ਬੰਦ ਕਰ ਰਹੇ 15 ਤਰੀਕ ਨੂੰ। ਤੇ ਐਦਾਂ ਦੀਆਂ ਚੀਜ਼ਾਂ ਤੁਸੀਂ ਪੂਰਾ ਪੰਜਾਬ ਘੁੰਮ ਲੈਣਾ। ਦੁਕਾਨਦਾਰ ਨੇ ਕਰਨੀ ਹੈ ਸੂਟਾਂ 'ਚ ਲੁੱਟ, ਤੇ ਅਸੀਂ ਤੁਹਾਨੂੰ ਦੇ ਦੇਣਾ 2200 ਦਾ ਪੀਸ 1000 ਰੁਪਏ ਦਾ, ਉਹ ਵੀ ਰਾਮਟੈਕਸ ਦਾ। ਆਹ ਲੋ ਜੀ, ਰੰਗ ਚਾਰ ਨਾਲ।
ਸੋ ਛੇਤੀ ਪਹੁੰਚ ਜਾਓ, ਲੋਕ ਤਾਂ ਸਵੇਰੇ ਹੀ ਉੱਠ ਕੇ ਆ ਗਏ ਆ, ਵੱਡੇ ਫਾਇਦੇ ਲੈ ਰਹੇ ਆ। 50,000 ਦਾ ਕੱਪੜਾ 10,000 ਚ ਲੈ ਕੇ ਜਾ ਰਹੇ ਆ। 15 ਮਈ ਤੱਕ ਫਾਇਦੇ ਹੋਣੇ ਆ, ਉਦੋਂ ਬਾਅਦ ਇੰਨਾ ਸਸਤਾ ਕੱਪੜਾ ਪੂਰੀ ਜ਼ਿੰਦਗੀ 'ਚ ਨਹੀਂ ਮਿਲਣਾ। ਛੇਤੀ ਪਹੁੰਚੋ ਬਾਬੇ ਦੀ ਹੱਟੀ ਜਮਸ਼ੇਰ ਖਾਸ।
ਆਹ ਲੋ ਜੀ, ਜਾਂਦੀ ਹੈ ਕਿ ਇੱਕ ਆਰਟੀਕਲ ਹੋਰ ਦਿਖਾ ਦਿੰਨੇ ਆ ਭਾਜੀ। ਆਹ ਜਿਹੜਾ ਫੜੋ, ਆਹ ਦੇਖੋ ਜੀ, ਪਿਓਰ ਜਾਮ।
ਹਾਂਜੀ,
ਆਹ ਦੇਖੋ ਜੀ, ਪਿਓਰ ਜਾਮ designer ਪੀਸ। ਆਹ ਦੇਖੋ ਸਲਵਾਰ, ਆਹ ਦੇਖੋ ਸ਼ਰਟ। ਇਹ ਭਾਜੀ ਪਿਓਰ ਖਾਦੀ ਦੇ ਓਰੀਜਨਲ ਗਰਲਿਸ਼ ਪੀਸ। ਆਹ ਦੇਖੋ ਚੀਜ਼ਾਂ, ਆਹ ਦੇਖੋ ਦੁਪੱਟੇ। 36 3600 ਦਾ ਸੂਟ 1300 ਰੁਪਏ ਕਰਤੇ ਆ।
ਲਓ ਇਹਦੇ ਵਿੱਚ ਵੀ ਰੰਗ ਕਾਫੀ ਮਿਲ ਜਾਣੇ ਆ, ਮਤਲਬ ਬਹੁਤ ਜ਼ਿਆਦਾ ਸਟਾਕ।
1300 ਰੁਪਏ ਦਾ ਸੂਟ ਜੀ। Pure veg chikan, pure veg chikan 800 ਰੁਪਏ ਦੇ ਦੋ।
ਸੋ ਲਓ ਜੀ, ਬਾਜ਼ਾਰ ਦੇ ਵਿੱਚ ਚਿਕਨ ਦਾ ਸੂਟ 1000 1000 ਦਾ, ਬਾਬੇ ਦੀ ਹੱਟੀ ਦੇ 800 ਦੇ 2, 400 ਦਾ ਇੱਕ।
400 ਰੁਪਏ ਦਾ ਵੈਜ ਪਲਾਜੋ ਭਾਜੀ, ਵੈਜ
ਅੱਛਾ, 15 ਮਈ ਨੂੰ ਦੁਕਾਨ ਬੰਦ।
ਬਿਲਕੁਲ 101% ਬੰਦ।
ਦੇਖੋ ਬਾਜ਼ਾਰ ਵਿਹਲੇ, ਬਾਬੇ ਦੀ ਹੱਟੀ ਦੇ ਮੇਲੇ, ਲੋਕ ਦੂਰੋਂ ਦੂਰੋਂ ਆ ਗਏ।
ਇਹ ਭੈਣਾਂ ਭਰਾਵਾਂ ਨੇ ਸਾਡੀ ਸਪੋਰਟ ਕੀਤੀ ਆ, ਅਸੀਂ ਆਪਣੇ ਭੈਣਾਂ ਭਰਾਵਾਂ ਦੀ ਦੁਕਾਨ ਬੰਦ ਕਰ ਰਹੇ ਹਾਂ, ਜੋ ਚਾਹੀਦਾ ਅੱਧੇ ਰੇਟ ਤੇ ਲੈ ਜਾਓ
ਇਹ ਗੱਲ ਸੱਚੀ ਹੈ, 50,000 ਦਾ ਕੱਪੜਾ 10,000 ਚ ਮਿਲ ਰਿਹਾ ਇੱਥੇ।
ਭਾਜੀ। ਗਰੰਟੀ ਨਾਲ ਪੁੱਛੋ ਕੱਪੜਾ ਸਸਤਾ ਕਿ ਨਹੀਂ ਸਸਤਾ। ਥੈਲੇ ਦੇਖੋ, ਸਭ ਥੈਲੇ ਭਰ ਰਹੇ ਨੇ, ਲੈ ਕੇ ਜਾ ਰਹੇ ਨੇ।
ਸੋ ਹੋਰ ਤੁਸੀਂ ਕੋਈ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Jamsher Khas.